ਪਹਿਲੇ ਜਿਹੜੇ ਮਾੜੇ ਅਨਸਰ ਹੈ ਜਾਂ ਕੋਈ ਦੂਸਰੀ ਬੈਡ ਐਲੀਮੈਂਟਸ ਹੈਗੇ ਆ, ਤੇ ਲੋਕਾਂ ਦੇ ਵਿੱਚ ਕੌਨਫੀਡੈਂਸ ਵਧਾਉਣ ਵਾਸਤੇ ਜਿਵੇਂ ਪੈਰਾਮਿਲਟਰੀ ਫੋਰਸਸ ਆਉਂਦੀਆਂ ਤਾਂ ਫਲੈਗ ਮਾਰਚ ਕੀਤਾ ਜਾਂਦਾ। ਅੱਜ ਅਸੀਂ ਇਹ ਜਿਹੜਾ 11 ਵਜੇ ਤੋਂ ਲੈ ਕੇ 3 ਵਜੇ ਤੱਕ ਚਾਰੋਂ ਸਬ ਡਿਵੀਜ਼ਨਾਂ 'ਚ ਇਹ ਫਲੈਗ ਮਾਰਚ ਅਸੀਂ ਕਰਵਾ ਰਹੇ ਹਾਂ। ਹੁਣ ਸਿਟੀ ਤੋਂ ਪਹਿਲੇ ਸ਼ੁਰੂ ਕਰਕੇ ਫਿਰ ਗੋਇੰਦਵਾਲ, ਫਿਰ ਪੱਟੀ, ਫਿਰ ਭਿੱਖੀਵਿੰਡ ਤੇ ਇਹ ਸਮਾਪਤ ਹੋਏਗਾ। ਤੇ ਸਿਰਫ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡਿੰਗ ਦਾ ਇਹ ਪਹਿਲੇ ਜਿਹੜੇ ਮਾੜੇ ਅਨਸਰ ਹੈ ਜਾਂ ਕੋਈ ਦੂਸਰੀ ਬੈਡ ਐਲੀਮੈਂਟਸ ਹੈਗੇ ਆ, ਤੇ ਲੋਕਾਂ ਦੇ ਵਿੱਚ ਕੌਨਫੀਡੈਂਸ ਵਧਾਉਣ ਵਾਸਤੇ ਜਿਵੇਂ ਪੈਰਾਮਿਲਟਰੀ ਫੋਰਸਸ ਆਉਂਦੀਆਂ ਤਾਂ ਫਲੈਗ ਮਾਰਚ ਕੀਤਾ ਜਾਂਦਾ। ਅੱਜ ਅਸੀਂ ਇਹ ਜਿਹੜਾ 11 ਵਜੇ ਤੋਂ ਲੈ ਕੇ 3 ਵਜੇ ਤੱਕ ਚਾਰੋਂ ਸਬ ਡਿਵੀਜ਼ਨਾਂ 'ਚ ਇਹ ਫਲੈਗ ਮਾਰਚ ਅਸੀਂ ਕਰਵਾ ਰਹੇ ਹਾਂ। ਹੁਣ ਸਿਟੀ ਤੋਂ ਪਹਿਲੇ ਸ਼ੁਰੂ ਕਰਕੇ ਫਿਰ ਗੋਇੰਦਵਾਲ, ਫਿਰ ਪੱਟੀ, ਫਿਰ ਭਿੱਖੀਵਿੰਡ ਤੇ ਇਹ ਸਮਾਪਤ ਹੋਏਗਾ। ਤੇ ਸਿਰਫ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡਿੰਗ ਦਾ ਇਹ ਪਹਿਲੇ ਜਿਹੜੇ ਮਾੜੇ ਅਨਸਰ ਹੈ ਜਾਂ ਕੋਈ ਦੂਸਰੀ ਬੈਡ ਐਲੀਮੈਂਟਸ ਹੈਗੇ ਆ, ਤੇ ਲੋਕਾਂ ਦੇ ਵਿੱਚ ਕੌਨਫੀਡੈਂਸ ਵਧਾਉਣ ਵਾਸਤੇ ਜਿਵੇਂ ਪੈਰਾਮਿਲਟਰੀ ਫੋਰਸਸ ਆਉਂਦੀਆਂ ਤਾਂ ਫਲੈਗ ਮਾਰਚ ਕੀਤਾ ਜਾਂਦਾ। ਅੱਜ ਅਸੀਂ ਇਹ ਜਿਹੜਾ 11 ਵਜੇ ਤੋਂ ਲੈ ਕੇ 3 ਵਜੇ ਤੱਕ ਚਾਰੋਂ ਸਬ ਡਿਵੀਜ਼ਨਾਂ 'ਚ ਇਹ ਫਲੈਗ ਮਾਰਚ ਅਸੀਂ ਕਰਵਾ ਰਹੇ ਹਾਂ। ਹੁਣ ਸਿਟੀ ਤੋਂ ਪਹਿਲੇ ਸ਼ੁਰੂ ਕਰਕੇ ਫਿਰ ਗੋਇੰਦਵਾਲ, ਫਿਰ ਪੱਟੀ, ਫਿਰ ਭਿੱਖੀਵਿੰਡ ਤੇ ਇਹ ਸਮਾਪਤ ਹੋਏਗਾ। ਤੇ ਸਿਰਫ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡਿੰਗ ਦਾ ਇਹ ਪਹਿਲੇ ਜਿਹੜੇ ਮਾੜੇ ਅਨਸਰ ਹੈ ਜਾਂ ਕੋਈ ਦੂਸਰੀ ਬੈਡ ਐਲੀਮੈਂਟਸ ਹੈਗੇ ਆ, ਤੇ ਲੋਕਾਂ ਦੇ ਵਿੱਚ ਕੌਨਫੀਡੈਂਸ ਵਧਾਉਣ ਵਾਸਤੇ ਜਿਵੇਂ ਪੈਰਾਮਿਲਟਰੀ ਫੋਰਸਸ ਆਉਂਦੀਆਂ ਤਾਂ ਫਲੈਗ ਮਾਰਚ ਕੀਤਾ ਜਾਂਦਾ। ਅੱਜ ਅਸੀਂ ਇਹ ਜਿਹੜਾ 11 ਵਜੇ ਤੋਂ ਲੈ ਕੇ 3 ਵਜੇ ਤੱਕ ਚਾਰੋਂ ਸਬ ਡਿਵੀਜ਼ਨਾਂ 'ਚ ਇਹ ਫਲੈਗ ਮਾਰਚ ਅਸੀਂ ਕਰਵਾ ਰਹੇ ਹਾਂ। ਹੁਣ ਸਿਟੀ ਤੋਂ ਪਹਿਲੇ ਸ਼ੁਰੂ ਕਰਕੇ ਫਿਰ ਗੋਇੰਦਵਾਲ, ਫਿਰ ਪੱਟੀ, ਫਿਰ ਭਿੱਖੀਵਿੰਡ ਤੇ ਇਹ ਸਮਾਪਤ ਹੋਏਗਾ। ਤੇ ਸਿਰਫ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡਿੰਗ ਦਾ ਇਹ ਪਹਿਲੇ ਜਿਹੜੇ ਮਾੜੇ ਅਨਸਰ ਹੈ ਜਾਂ ਕੋਈ ਦੂਸਰੀ ਬੈਡ ਐਲੀਮੈਂਟਸ ਹੈਗੇ ਆ, ਤੇ ਲੋਕਾਂ ਦੇ ਵਿੱਚ ਕੌਨਫੀਡੈਂਸ ਵਧਾਉਣ ਵਾਸਤੇ ਜਿਵੇਂ ਪੈਰਾਮਿਲਟਰੀ ਫੋਰਸਸ ਆਉਂਦੀਆਂ ਤਾਂ ਫਲੈਗ ਮਾਰਚ ਕੀਤਾ ਜਾਂਦਾ। ਅੱਜ ਅਸੀਂ ਇਹ ਜਿਹੜਾ 11 ਵਜੇ ਤੋਂ ਲੈ ਕੇ 3 ਵਜੇ ਤੱਕ ਚਾਰੋਂ ਸਬ ਡਿਵੀਜ਼ਨਾਂ 'ਚ ਇਹ ਫਲੈਗ ਮਾਰਚ ਅਸੀਂ ਕਰਵਾ ਰਹੇ ਹਾਂ। ਹੁਣ ਸਿਟੀ ਤੋਂ ਪਹਿਲੇ ਸ਼ੁਰੂ ਕਰਕੇ ਫਿਰ ਗੋਇੰਦਵਾਲ, ਫਿਰ ਪੱਟੀ, ਫਿਰ ਭਿੱਖੀਵਿੰਡ ਤੇ ਇਹ ਸਮਾਪਤ ਹੋਏਗਾ। ਤੇ ਸਿਰਫ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡਿੰਗ ਦਾ ਇਹ ਪਹਿਲੇ ਜਿਹੜੇ ਮਾੜੇ ਅਨਸਰ ਹੈ ਜਾਂ ਕੋਈ ਦੂਸਰੀ ਬੈਡ ਐਲੀਮੈਂਟਸ ਹੈਗੇ ਆ, ਤੇ ਲੋਕਾਂ ਦੇ ਵਿੱਚ ਕੌਨਫੀਡੈਂਸ ਵਧਾਉਣ ਵਾਸਤੇ ਜਿਵੇਂ ਪੈਰਾਮਿਲਟਰੀ ਫੋਰਸਸ ਆਉਂਦੀਆਂ ਤਾਂ ਫਲੈਗ ਮਾਰਚ ਕੀਤਾ ਜਾਂਦਾ। ਅੱਜ ਅਸੀਂ ਇਹ ਜਿਹੜਾ 11 ਵਜੇ ਤੋਂ ਲੈ ਕੇ 3 ਵਜੇ ਤੱਕ ਚਾਰੋਂ ਸਬ ਡਿਵੀਜ਼ਨਾਂ 'ਚ ਇਹ ਫਲੈਗ ਮਾਰਚ ਅਸੀਂ ਕਰਵਾ ਰਹੇ ਹਾਂ। ਹੁਣ ਸਿਟੀ ਤੋਂ ਪਹਿਲੇ ਸ਼ੁਰੂ ਕਰਕੇ ਫਿਰ ਗੋਇੰਦਵਾਲ, ਫਿਰ ਪੱਟੀ, ਫਿਰ ਭਿੱਖੀਵਿੰਡ ਤੇ ਇਹ ਸਮਾਪਤ ਹੋਏਗਾ। ਤੇ ਸਿਰਫ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡਿੰਗ ਦਾ ਇਹ ਪਹਿਲੇ ਜਿਹੜੇ ਮਾੜੇ ਅਨਸਰ ਹੈ ਜਾਂ ਕੋਈ ਦੂਸਰੀ ਬੈਡ ਐਲੀਮੈਂਟਸ ਹੈਗੇ ਆ, ਤੇ ਲੋਕਾਂ ਦੇ ਵਿੱਚ ਕੌਨਫੀਡੈਂਸ ਵਧਾਉਣ ਵਾਸਤੇ ਜਿਵੇਂ ਪੈਰਾਮਿਲਟਰੀ ਫੋਰਸਸ ਆਉਂਦੀਆਂ ਤਾਂ ਫਲੈਗ ਮਾਰਚ ਕੀਤਾ ਜਾਂਦਾ। ਅੱਜ ਅਸੀਂ ਇਹ ਜਿਹੜਾ 11 ਵਜੇ ਤੋਂ ਲੈ ਕੇ 3 ਵਜੇ ਤੱਕ ਚਾਰੋਂ ਸਬ ਡਿਵੀਜ਼ਨਾਂ 'ਚ ਇਹ ਫਲੈਗ ਮਾਰਚ ਅਸੀਂ ਕਰਵਾ ਰਹੇ ਹਾਂ। ਹੁਣ ਸਿਟੀ ਤੋਂ ਪਹਿਲੇ ਸ਼ੁਰੂ ਕਰਕੇ ਫਿਰ ਗੋਇੰਦਵਾਲ, ਫਿਰ ਪੱਟੀ, ਫਿਰ ਭਿੱਖੀਵਿੰਡ ਤੇ ਇਹ ਸਮਾਪਤ ਹੋਏਗਾ। ਤੇ ਸਿਰਫ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡਿੰਗ ਦਾ ਇਹ।